ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇੱਕ ਵਾਰ ਤੋਂ ਫਿਰ Gagan vlogs ਦੇ ਵਿੱਚ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ, ਜੋ ਕਿ ਆਪਾਂ ਸਫ਼ਰ ਏ ਸ਼ਹਾਦਤ ਦੇ ਰਿਲੇਟਡ ਵੀਡੀਓਜ਼ ਬਣਾ ਰਹੇ ਸੀਗੇ। ਪੜਾਅ ਦਰ ਪੜਾਅ ਪੜਾਅ ਅੱਜ ਅਸੀਂ ਗੁਰਦੁਆਰਾ ਸ਼੍ਰੀ ਠੰਡੇ ਬੁਰਜ ਸਾਹਿਬ ਪਹੁੰਚ ਗਏ, ਜੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ। ਮੇਰੇ ਪਿੱਛੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਸਥਾਨ ਤੇ ਹੀ ਆਪਣੇ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ 10 ਪੋਹ ਦੀ ਰਾਤ ਨੂੰ ਲਿਜਾਇਆ ਗਿਆ ਸੀਗਾ ਤੇ ਸਰਹੰਦ ਦੇ ਨਵਾਬ ਵਜ਼ੀਰ ਖਾਂ ਦੁਆਰਾ ਇਸ ਜੋ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਲਈ ਇਸ ਸਥਾਨ ਤੇ ਹੀ ਰੱਖਿਆ ਗਿਆ ਸੀਗਾ। ਤੇ ਇਸ ਬੁਰਜ ਦੀ ਜੋ ਬਨਾਵਟ ਸੀ, ਜੋ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਇਸ ਜਗ੍ਹਾ ਤੇ ਗਰਮੀ ਨਹੀਂ ਲੱਗਦੀ ਸੀਗੀ ਤੇ ਠੰਡਾ ਰਹਿੰਦਾ ਸੀਗਾ। ਇਸ ਦੇ ਲਵੇ ਹੀ ਇੱਕ ਨਦੀ ਵਹਿੰਦੀ ਸੀਗੀ, ਜੋ ਕਿ ਠੰਡੀ ਹਵਾ ਇਸ ਬੁਰਜ ਤੇ ਇੱਥੇ ਉਹ ਪੈਂਦੀ ਸੀਗੀ। ਅਤੇ ਸਰਦੀਆਂ ਦੇ ਵਿੱਚ ਵੀ ਇਸ ਜਗ੍ਹਾ ਨੂੰ ਜੋ ਕਿ ਬਹੁਤ ਜ਼ਿਆਦਾ ਠੰਡ ਲੱਗਦੀ ਸੀਗੀ। ਦੋ ਹੀ ਅਵਸਥਾ ਦੇ ਵਿੱਚ ਜ਼ਿਆਦਾ ਠੰਡ ਲੱਗਦੀ ਹੈ, ਜਾਂ ਤਾਂ ਜ਼ਿਆਦਾ ਬਜ਼ੁਰਗ ਵਿੱਚ ਜਾਂ ਤੇ ਫਿਰ ਜੋ ਬੱਚਿਆਂ ਦੀ ਜੋ ਅਵਸਥਾ ਹੁੰਦੀ ਹੈ ਉਹਦੇ ਵਿੱਚ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਲਈ ਹੀ ਸਰਹੰਦ ਦੇ ਨਵਾਬ ਵਜ਼ੀਰ ਖਾਂ ਦੁਆਰਾ ਇਸ ਸਥਾਨ ਤੇ ਹੀ ਰੱਖਿਆ ਗਿਆ ਸੀਗਾ। ਇਤਿਹਾਸ ਦੇ ਵਿੱਚ ਦੋ ਤੱਥ ਮਿਲਦੇ ਹਨ, ਪ੍ਰੋਫੈਸਰ ਸਤਵੀਰ ਸਿੰਘ ਜੀ ਅਤੇ ਭਾਈ ਵਿਸਾਖਾ ਸਿੰਘ। ਪ੍ਰਿੰਸੀਪਲ ਸਤਵੀਰ ਸਿੰਘ ਹੋਣਾਂ ਦੇ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਸਰਹੰਦ ਫਤਿਹ ਕਰਨ ਲਈ ਤੋਰਿਆ ਸੀਗਾ ਤੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਿੰਘਾਂ ਨੇ ਇਸ ਸਾਰੇ ਜੋ ਸਰਹੰਦ ਸੀਗਾ ਉਹਨੂੰ ਢਾਹ ਢੇਰੀ ਕਰ ਦਿੱਤਾ ਸੀਗਾ, ਜੋ ਕਿ ਉਸ ਦੇ ਵਿੱਚ ਠੰਡਾ ਬੁਰਜ ਵੀ ਢਾਹ ਢੇਰੀ ਕਰ ਦਿੱਤਾ ਸੀਗਾ। ਜਦੋਂ ਮਹਾਰਾਜਾ ਪਟਿਆਲਾ ਜੀ ਦੇ ਮੁਤਾਬਕ ਉਹਨਾਂ ਨੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਰਬਾਰ ਸਾਹਿਬ ਦੀ ਸੇਵਾ ਕਰਾਈ ਸੀਗੀ ਤੇ ਉਹਨਾਂ ਨੇ ਨਾਲ ਹੀ ਠੰਡੇ ਬੁਰਜ ਦੀ ਸੇਵਾ ਵੀ ਕਰਵਾਈ ਸੀਗੀ। ਇੱਕ ਪਾਸੇ ਜੋ ਆਪਣੇ ਦੂਸਰਾ ਇਤਿਹਾਸ ਮਿਲਦਾ ਹੈ ਭਾਈ ਵਿਸਾਖਾ ਸਿੰਘ ਜੀ, ਉਹਨਾਂ ਦੇ ਮੁਤਾਬਕ ਜਦੋਂ ਸਿੰਘਾਂ ਨੇ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕਰੀ ਸੀਗੀ ਤੇ ਸਾਰੀ ਸਰਹੰਦ ਵਾਹ ਦਿੱਤੀ ਸੀਗੀ, ਤੇ ਉਸ ਟਾਈਮ ਇੱਦਾਂ ਦੇ ਹੀ ਜੋ ਕਿ ਅੱਠ ਬੁਰਜ ਬਣੇ ਹੋਏ ਸੀਗੇ ਸਨ ਸਰਹੰਦ ਦੇ ਵਿੱਚ। ਉਹਨਾਂ ਵਿੱਚੋਂ ਅੱਠਾਂ ਵਿੱਚੋਂ ਜੋ ਸੱਤ ਬੁਰਜ ਸੀਗੇ ਉਹ ਢਾਹ ਢੇਰੀ ਕਰ ਦਿੱਤੇ ਤੇ ਉਹਨਾਂ ਵਿੱਚੋਂ ਇੱਕ ਬੁਰਜ ਛੱਡ ਦਿੱਤਾ ਸੀਗਾ, ਜਿੱਥੇ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਜੋ ਇਸ ਬੁਰਜ ਵਿੱਚ ਰਹੇ ਸਨ, ਉਹਨਾਂ ਨੂੰ ਛੱਡ ਦਿੱਤਾ, ਕਿਉਂਕਿ ਸਿੰਘਾਂ ਨੇ ਕਿਹਾ ਸੀਗਾ ਕਿ ਆਪਣੇ ਗੁਰੂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਦੇ ਪਰਿਵਾਰ ਦੀ ਜੋ ਇੱਕ ਨਿਸ਼ਾਨੀ ਦੇ ਤੌਰ ਤੇ ਇਸ ਬੁਰਜ ਨੂੰ ਛੱਡਿਆ ਜਾਵੇ।
ਉਹਨਾਂ ਦੇ ਮੁਤਾਬਕ ਇਸ ਠੰਡੇ ਬੁਰਜ ਦੀ ਉਚਾਈ ਜੋ ਕਿ 140 ਫੁੱਟ ਦੇ ਕਰੀਬ ਦੱਸੀ ਗਈ ਹੈ। 2014 ਦੇ ਵਿੱਚ ਇਸ ਇਮਾਰਤ ਨੂੰ ਮੁੜ ਸੁਰਜੀਤ ਕੀਤਾ ਗਿਆ, ਜੋ ਅੱਜ ਆਪਾਂ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ। ਇਹ SGPC ਦੁਆਰਾ ਬਣਵਾਇਆ ਗਿਆ। ਇਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਮਾਤਾ ਗੁਜਰ ਕੌਰ ਜੀ ਨੇ ਰਾਤਾਂ ਗੁਜ਼ਾਰੀਆਂ ਸਨ। ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਲਓ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਦਰਸ਼ਨੀ ਡਿਉਢੀ ਦੇ। ਇੱਕ ਪਾਸੇ ਹੀ ਜੋ ਕਿ ਸਰੋਵਰ ਬਣਿਆ ਹੋਇਆ ਆ ਤੇ ਨਾਲ ਇਤਿਹਾਸ ਲਿਖਿਆ ਹੋਇਆ ਹੈ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਸਾਈਡ ਤੇ ਜੋ ਕਿ ਮਾਤਾ ਗੁਜਰ ਕੌਰ ਜੀ ਲੰਗਰ ਹਾਲ ਹੈ। ਚਲੋ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅੰਦਰ ਤੋਂ ਦਰਸ਼ਨ ਕਰਾਉਂਦੇ ਹਾਂ ਤੇ ਇਸ ਜਗ੍ਹਾ ਤੇ ਹੀ ਗੁਰਦੁਆਰਾ ਸਾਹਿਬ ਦਾ ਜੋ ਕਿ ਇਤਿਹਾਸ ਲਿਖਿਆ ਹੋਇਆ ਹੈ, ਤੁਸੀਂ ਆਪ ਖੁਦ ਪੜ੍ਹ ਵੀ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਸਕਦੇ ਹੋ। ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰਦੇ ਹਾਂ ਜੀ। ਲੋ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰ ਚੁੱਕੇ ਹਾਂ ਤੇ ਇੱਥੇ ਇਸੇ ਸਥਾਨ ਤੇ ਹੀ ਜਦੋਂ ਰਾਤ ਨੂੰ ਮਾਤਾ ਗੁਜਰੀ ਜੀ ਨੇ ਜੋ ਮੁਗਲਾਂ ਵੱਲੋਂ ਜੋ ਖਾਣ ਪੀਣ ਨੂੰ ਜੋ ਰਸਦ ਦਿੱਤੀ ਗਈ ਸੀਗੀ, ਉਹਨਾਂ ਨੇ ਛਕਣ ਤੋਂ ਇਨਕਾਰ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਤੋਂ ਲਿਆ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਦੁੱਧ ਛਕਾਇਆ ਸੀਗਾ।
ਉਸ ਦੇ ਬਦਲੇ ਹੀ ਮੁਗਲਾਂ ਨੇ ਉਹਨਾਂ ਨੂੰ ਬਹੁਤ ਹੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀਗਾ, ਉਹਨਾਂ ਦੇ ਪੂਰੇ ਪਰਿਵਾਰ ਦੇ ਸਮੇਤ, ਜੋ ਕਿ ਇਸ 'ਤੇ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਜਿੱਥੇ ਉਹਨਾਂ ਦਾ ਸਥਾਨ ਬਣਿਆ ਹੋਇਆ ਆ ਤੇ ਜਿੱਥੇ ਹੀ ਪਵਿੱਤਰ ਜੋ ਗਲਾਸ ਨੇ ਜਿਨ੍ਹਾਂ ਵਿੱਚ ਸਾਹਿਬਜ਼ਾਦਿਆਂ ਨੂੰ ਜੋ ਦੁੱਧ ਪਿਲਾਇਆ ਸੀਗਾ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਅੱਜ ਦੀ ਵੀਡੀਓ ਵਿੱਚ ਇਤਿਹਾਸ ਬਾਰੇ ਜੋ ਜਾਣਕਾਰੀ ਦਿੰਦਿਆਂ ਹੋਇਆਂ ਮੇਰੇ 'ਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਤੁਸੀਂ ਅਣਜਾਣ ਜਾਂ ਜੋ ਗੁਰੂ ਘਰ ਦਾ ਜੋ ਸੇਵਕ ਸਮਝ ਕੇ ਜਾਂ ਫਿਰ ਅਣਜਾਣ ਜਾਂ ਬੱਚਾ ਸਮਝ ਕੇ ਤੁਸੀਂ ਮੈਨੂੰ ਮਾਫ ਕਰ ਦਿਓ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜੇ ਤੁਹਾਨੂੰ ਲੱਗਿਆ ਵੀ ਇੱਥੇ ਮੇਰੇ ਇਤਿਹਾਸ ਦੇ ਵਿੱਚ ਮੈਂ ਗਲਤੀ ਦੁਹਰਾਈ ਆ, ਤੇ ਤੁਸੀਂ ਇਹ ਕਮੈਂਟਾਂ ਵਿੱਚ ਦੱਸ ਸਕਦੇ ਹੋ ਵੀ ਕਮੈਂਟ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਦੀ ਇੱਥੇ ਹੀ ਕਰਦੇ ਹਾਂ ਅਸੀਂ ਸਮਾਪਤੀ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।